ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਤੇ ਸਾਰੇ ਛੋਟੇ ਵੱਡੇ ਪਸ਼ੂ ਪਾਲਕਾਂ, ਕਿਸਾਨ ਭਰਾਵਾਂ ਤੇ ਭੈਣਾਂ ਨੂੰ। ਤੇ ਅੱਜ ਅਸੀਂ ਆਪਣੇ ਜਿਹੜੇ ਛੋਟੇ ਕਾਫ ਸੀਗੇ, ਉਹਨਾਂ ਨੂੰ ਕੱਚੀ ਜਗ੍ਹਾ ਤੋਂ ਕੱਢ ਲਿਆ ਤੇ ਵੱਡੇ ਫਾਰਮ 'ਚ ਪਾ ਰਹੇ ਹਾਂ। ਇਹ ਹੈਗੇ ਸੀ ਫਰਵਰੀ ਲਾਸਟ ਤੇ ਮਾਰਚ ਸਟਾਰਟਿੰਗ ਵਾਲੇ ਕਾਫ ਸਾਡੇ ਇੱਧਰ ਕੱਚੀ ਜਗ੍ਹਾ ਤੇ ਸੀ, ਤੇ ਹੁਣ ਉਹਨਾਂ ਨੂੰ ਅਸੀਂ ਆਪਣੇ ਵੱਡੇ ਸ਼ੈੱਡਾਂ 'ਚ ਲੈ ਗਏ ਹਾਂ। ਤੇ ਨਾਲ ਹੀ ਉਹਨਾਂ ਦੀ ਮੈਂ ਜਿਹੜੀ ਡੀਵਾਰਮਿੰਗ ਕਰ ਦਿੱਤੀ ਆ ਐਵਰੋਮੈਕਟਨ ਦੇ ਨਾਲ। ਇਹ ਲਾਇਆ ਮੈਂ ਸਬ ਕੱਟ, ਤੇ ਮੇਰੇ ਜਿਹੜੇ ਕਾਫ ਆ ਇੱਕ ਕੁਇੰਟਲ ਤੋਂ ਉੱਪਰ ਨੇ, ਤੇ ਮੈਂ ਇਹਨਾਂ ਨੂੰ ਲਗਾਇਆ ਵਾ ਤਿੰਨ ਤਿੰਨ ਐਮ ਐਲ ਦੇ ਕਰੀਬ, ਤਿੰਨ ਤੋਂ ਚਾਰ ਐਮ ਐਲ ਦੇ ਕਰੀਬ ਕਰੀਬ ਜੇ ਐਵਰੋਮੈਕਟਨ ਇੰਜੈਕਸ਼ਨ ਫ੍ਰੀ ਟਿਕ ਦਾ, ਤਾਂ ਕਿ ਉਹਨਾਂ ਦੇ ਜਿਹੜੇ ਆਈਜ਼ ਵਰਮ ਆ, ਲੰਗਸ ਵਰਮ ਆ ਔਰ ਦੀ ਜਿਹੜੇ ਕੀੜੇ ਵਗੈਰਾ ਵਾ ਇਹਨਾਂ ਦੇ ਪੇਟ 'ਚ, ਆਈਜ਼ 'ਚ ਤੇ ਲੰਗਸ 'ਚ, ਤੇ ਸਾਰੇ ਜਿਹੜੇ ਇਹਨਾਂ ਦੇ ਖਤਮ ਹੋ ਜਾਣ। ਤੇ ਨਾਲ ਦੀ ਨਾਲ ਜਿਹੜੇ ਸਾਡੇ ਕਾਫ ਆ, ਉਹਨਾਂ ਦੀ ਡੀਵਾਰਮਿੰਗ ਵੀ ਹੋ ਗਈ। ਤੇ ਨਾਲ ਹੀ ਜਿਹੜੀ ਮੈਂ ਸਪਰੇਅ ਕਰ ਰਹੀ ਆ ਫ੍ਰੀ ਟਿਕ ਦੀ, ਕਿਉਂਕਿ ਇਹ ਕੱਚੀ ਜਗ੍ਹਾ ਤੋਂ ਜਾ ਰਹੀਆਂ ਨੇ ਤੇ ਕੱਚੀ ਜਗ੍ਹਾ ਤੇ ਇਹਨਾਂ ਦਿਨਾਂ ਵਿੱਚ, ਬਾਰਿਸ਼ ਦੇ ਦਿਨਾਂ ਵਿੱਚ ਛੋਟੇ ਛੋਟੇ ਜਿਹੜੇ ਚਿੱਚੜ ਵਗੈਰਾ ਨੇ, ਪਿੱਸੂ ਵਗੈਰਾ ਨੇ, ਸਾਡੇ ਜਿਹੜੇ ਕੱਚੇ ਥਾਵਾਂ ਤੇ ਰਹਿੰਦੇ ਜਾਨਵਰ ਨੇ, ਉਹਨਾਂ ਨੂੰ ਲੱਗ ਜਾਂਦੇ ਨੇ। ਜਿਹੜੇ ਕੱਚੇ ਥਾਵਾਂ ਤੇ ਛੋਟੇ ਬੱਚੇ ਰਹਿੰਦੇ ਨੇ ਜਾਂ ਅਸੀਂ ਆਪਣੀਆਂ ਗਾਵਾਂ ਰੱਖਦੇ ਹਾਂ, ਉਹਨਾਂ ਨੂੰ ਕਈ ਵਾਰ ਲੱਗ ਜਾਂਦੇ ਨੇ। ਤੇ ਬਿਲਕੁਲ ਵੀ ਰਿਸਕ ਨਹੀਂ ਲੈ ਰਹੇ ਅਸੀਂ, ਕਿਉਂਕਿ ਜਦੋਂ ਛੋਟੇ ਬੱਚਿਆਂ ਨੇ ਫਾਰਮ 'ਚ ਜਾਣਾ ਆ ਤੇ ਉਹਨਾਂ ਨੂੰ ਅਸੀਂ ਇਹ ਸਾਰੇ ਪ੍ਰੋਟੋਕੋਲ ਜਿਹੜੇ ਕਰਕੇ ਫੇਰ ਹੀ ਭੇਜ ਰਹੇ ਹਾਂ, ਤਾਂ ਕਿ ਜਿਹੜਾ ਫਾਰਮ ਆ ਉਹ ਟਿਕਸ ਫ੍ਰੀ ਰਹੇ। ਤੇ ਇਹ ਹੈਗੀ ਆ ਟਿਕ ਟਿਕ ਨਾਮ ਦੀ ਜਿਹੜੀ ਦਵਾਈ ਆ, ਇਹ ਮੈਂ ਯੂਜ਼ ਕੀਤੀ ਆ। ਅਠਾਰਾਂ ਲੀਟਰ ਪੰਪ ਦੇ ਵਿੱਚ ਪਾਣੀ ਆ ਤੇ ਤੀਹ ਐਮ ਐਲ ਜਿਹੜੀ ਦਵਾਈ ਆ ਉਹਦੇ ਵਿੱਚ ਪਾਈ ਆ, ਤੇ ਸਾਰੇ ਆਪਣੇ ਜਿਹੜੇ ਕਾਫ ਆ ਉਹਨਾਂ ਨੂੰ ਸਪਰੇਅ ਕੀਤੀ ਆ। ਤੇ ਨਾਲ ਹੀ ਅਸੀਂ ਆਪਣੇ ਕੱਚੇ ਜਗ੍ਹਾ ਜਿਹੜਾ ਫਾਰਮ ਆ ਉੱਥੇ ਵੀ ਇਹਦੀ ਸਪਰੇਅ ਕਰਾਂਗੇ। ਅਠਾਰਾਂ ਲੀਟਰ ਪਾਣੀ ਦੇ ਵਿੱਚ ਸੱਤਰ ਐਮ ਐਲ ਇਹ ਦਵਾਈ ਪਾ ਕੇ ਕਰਾਂਗੇ, ਤਾਂ ਕਿ ਜਿਹੜੇ ਵੀ ਛੋਟੇ-ਮੋਟੇ ਚਿੱਚੜ ਵਗੈਰਾ ਹੋਣਗੇ, ਚਿਚੜੀਆਂ ਹੋਣਗੀਆਂ, ਪਿੱਸੂ ਵਗੈਰਾ ਹੋਣਗੇ, ਉਹ ਸਾਰੇ ਜਿਹੜੇ ਮਰ ਜਾਣਗੇ। ਇੱਧਰ ਜਾ ਰਹੀਆਂ ਨੇ ਤੇ ਇਹ ਜਿਹੜੇ ਕਾਫ ਨੇ ਇਹਨਾਂ ਨੂੰ ਅਸੀਂ ਸਪਰੇਅ ਵਗੈਰਾ ਜਿਹੜੀ ਇੱਧਰ ਵਾਲਿਆਂ ਨੂੰ ਸਪਰੇਅ ਕਰਤੀ ਆ, ਤੇ ਇਹ ਹੁਣ ਚੱਲ ਜਾਣਗੇ ਇੱਧਰ ਵੱਡੇ ਸ਼ੈੱਡ 'ਚ, ਇੱਥੇ ਪੂਰੇ ਕਰਨਗੇ ਇਹ ਫਨ। ਇਹ ਸਾਡਾ ਬੁੱਲ ਆ, ਇਸ ਸਾਲ ਅਸੀਂ ਇਹਨੂੰ ਪਾਲ ਰਹੇ ਹਾਂ। ਇਹਦਾ ਨਾਂ ਹੈਗਾ ਰੌਕਵੁੱਡ, ਰੌਕਵੁੱਡ ਨਾਮ ਹੈ ਇਹਦਾ ਬੁੱਲ ਦਾ। ਇਸ ਤਰ੍ਹਾਂ ਜਿਹੜੀ ਆ ਪਹਿਲਾਂ ਅਸੀਂ ਆਪਣੇ ਕਾਫਾਂ ਅੱਛੇ ਅੱਛੀ ਤਰ੍ਹਾਂ ਜਿਹੜੀ ਚੰਗੀ ਤਰ੍ਹਾਂ ਆਪਣੀਆਂ ਵੱਛੀਆਂ ਨੂੰ ਨਵ੍ਹਾਲ ਲਿਆ ਸੀਗਾ, ਤੇ ਨਵ੍ਹਾਲਣ ਤੋਂ ਬਾਅਦ ਜਿਹੜੀ ਇਹ ਸਪਰੇਅ ਆ ਅਸੀਂ ਕਰ ਰਹੇ ਹਾਂ। ਚੰਗੀ ਤਰ੍ਹਾਂ ਸਪਰੇਅ ਕਰਤੀ ਆ। ਤੇ ਆਪਣੇ ਇੱਧਰ ਪੀਟਰ ਦੋਵਾਂ ਨੂੰ ਜਿਹੜੀ ਸਪਰੇਅ ਵੀ ਕਰ ਦਾਂਗੇ ਤਾਂ ਕਿ ਕੋਈ ਇਹਨਾਂ ਨੂੰ ਵੀ ਪਿੱਸੂ ਵਗੈਰਾ ਨਾ ਰਹੇ, ਕਿਉਂਕਿ ਜਿਹੜੇ ਜਾਨਵਰ ਹੁੰਦੇ ਨੇ ਫਾਰਮ ਤੇ, ਬਿੱਲੀਆਂ, ਕੁੱਤੇ, ਇਹਨਾਂ ਤੋਂ ਵੀ ਜਿਹੜੇ ਪਿੱਸੂ ਆ ਉਹ ਆ ਜਾਂਦੇ ਨੇ ਤੇ ਇਹ ਵੀ ਟਿਕਸ ਫ੍ਰੀ ਰਹਿਣ ਤੇ ਸਾਡੇ ਜਿਹੜੇ ਐਨੀਮਲ ਆ, ਗਾਵਾਂ ਵੀ ਟਿਕਸ ਫ੍ਰੀ ਰਹਿਣ। ਇਸ ਲਈ ਇਹ ਜਿਹੜੀਆਂ ਸਪਰੇਅ ਆ ਉਹ ਵੀ ਬਹੁਤ ਜ਼ਰੂਰੀ ਨੇ ਫਾਰਮ ਤੇ, ਤੇ ਕੱਚੀ ਥਾਵਾਂ ਤੇ ਜਿਹੜੀ ਸਪਰੇਅ ਉਹ ਕਰ ਦਿੱਤੀ ਜਾਏਗੀ। ਇਹ ਜਿਹੜਾ ਸਾਡਾ ਸ਼ੈੱਡ ਸੀ, ਇੱਥੇ ਸਾਡਾ ਬੁੱਲ ਆ, ਰੈੱਡ ਬੁੱਲ, ਤੇ ਇੱਥੇ ਹੀ ਲਾਲ ਬਾਦਸ਼ਾਹ ਸੀਗਾ। ਲਾਲ ਬਾਦਸ਼ਾਹ ਦੀ ਡੈਥ ਹੋ ਗਈ ਆ ਕੋਈ ਵੀਹ ਕੁ ਦਿਨ ਪਹਿਲਾਂ, ਤੇ ਇਹ ਹੁਣ ਥੋੜਾ ਉਦਾਸ ਰਹਿੰਦਾ, ਇਕੱਲਾ ਰਹਿੰਦਾ ਆ, ਪਰ ਹੁਣ ਇਹਨੇ ਮਨ ਆਪਣਾ ਲਾ ਲਿਆ। ਇਹਨੂੰ ਮੈਂ ਚਿੱਚੜ ਲੱਗੇ ਵੇਖੇ ਸੀਗੇ, ਟਿਕਸ, ਤੇ ਫਿਰ ਇਹ ਜਿਹੜੀ ਦਵਾਈ ਆ ਸੱਤ ਦਿਨ ਪਹਿਲਾਂ ਮੈਂ ਸਪਰੇਅ ਕੀਤੀ ਸੀ ਤੇ ਬਿਲਕੁਲ ਵੀ ਇਹਦੇ ਜਿਹੜੇ ਟਿਕਸ ਆ ਸਾਰੇ ਝੜ ਗਏ। ਨਾਲ ਹੀ ਇਹਨੂੰ ਮੈਂ ਪੰਦਰਾਂ ਐਮ ਐਲ ਜਿਹੜਾ ਐਵਰੋਮੈਕ ਸੌਰੀ ਬਾਰਾਂ ਐਮ ਐਲ ਐਵਰੋਮੈਕਟਿਨ ਇੰਜੈਕਸ਼ਨ ਲਾਇਆ ਸੀ ਤੇ ਨਾਲ ਹੀ ਇਹ ਟਿਕ ਜਿਹੜੀ ਟਿਕ ਟਿਕ ਸਪਰੇਅ ਆ ਉਹ ਕੀਤੀ ਸੀਗੀ ਇਹਦੇ ਨਵਾਲ ਕੇ ਚੰਗੀ ਤਰ੍ਹਾਂ ਸਾਰੇ, ਤੇ ਇਹਦੇ ਜਿਹੜੇ ਸਾਰੇ ਚਿੱਚੜ ਸੀ ਉਹ ਖਤਮ ਹੋ ਗਏ। ਤੇ ਛੋਟੇ ਕਾਫ ਨੂੰ ਮੈਂ ਇਸ ਲਈ ਸਪਰੇਅ ਕਰਵਾਤੀ ਆ ਕਿਉਂਕਿ ਮੇਰੀ ਜਿਹੜੀ ਉਹਨਾਂ ਚੋਂ ਇੱਕ ਵੱਡੀ ਵੱਛੀ ਆ, ਉਹਨੂੰ ਟਿਕਸ ਲੱਗੇ ਸੀ ਦੋ ਤਿੰਨ, ਤੇ ਆਪਾਂ ਕੋਈ ਰਿਸਕ ਨਹੀਂ ਲਿਆ, ਬਾਕੀਆਂ ਨੂੰ ਵੀ ਨਵਾਲ ਕੇ ਸ਼ੈੱਡ 'ਚ ਅੰਦਰ ਕੀਤਾ ਆ। ਤੇ ਇਹਨੂੰ ਅੱਜ ਫੇਰ ਜਿਹੜੀ ਆ ਟਿਕ ਟਿਕ ਜਿਹੜੀ ਮੈਡੀਸ ਦਵਾਈ ਆਪਾਂ ਸਪਰੇਅ ਕਰਾਂਗੇ ਤੇ ਨਾਲ ਹੀ ਜਿਹੜਾ ਸਾਡਾ ਇਹ ਫਾਰਮ ਆ ਕੱਚਾ, ਇਹਦੇ ਆਲੇ ਦੁਆਲੇ ਤੇ ਅੰਦਰ ਬਾਹਰ ਸਪਰੇਅ ਕਰਾਂਗੇ ਤਾਂ ਕਿ ਜਿਹੜਾ ਸਾਡਾ ਫਾਰਮ ਆ ਉਹ ਟਿਕਸ ਫ੍ਰੀ ਰਹੇ। ਜਦੋਂ ਇੱਕ ਵਾਰੀ ਫਾਰਮ ਤੇ ਟਿਕਸ ਆ ਜਾਂਦੇ ਨੇ ਤੇ ਫਿਰ ਖਤਮ ਨਹੀਂ ਹੁੰਦੇ। ਤੇ ਜਿਹੜੇ ਸਾਡੇ ਲਾਗੇ ਤਿੰਨ ਚਾਰ ਘਰ ਨੇ, ਉਹਨਾਂ ਦੇ ਕੋਲ ਗਾਵਾਂ ਨੇ, ਤੇ ਉਹਨਾਂ ਨੂੰ ਵੀ ਜਿਹੜੀ ਇਹ ਸਪਰੇਅ ਦਾ ਸੁਜੈਸਟ ਮੈਂ ਕੀਤਾ ਆ, ਕਿਉਂਕਿ ਮੈਂ ਉਨੀ ਦੇਰ ਕੋਈ ਵੀ ਵੀਡੀਓ ਆਪਣੇ YouTube channel ਤੇ ਨਹੀਂ ਚਾੜਦੀ ਜਿੰਨੀ ਦੇਰ ਤੱਕ ਮੈਂ ਉਹਦਾ ਖੁਦ ਰਿਜ਼ਲਟ ਮੈਨੂੰ ਮਿਲ ਨਾ ਜਾਵੇ। ਸੋ ਇਹ ਟਿਕ ਟਿਕ ਸਪਰੇਅ ਦਾ ਵਧੀਆ ਰਿਜ਼ਲਟ ਸੀ ਤੇ ਸਾਰੇ ਛੋਟੇ ਮੋਟੇ ਜਿਹੜੇ ਪਿੱਸੂ ਵਗੈਰਾ ਸਭ ਮਰ ਗਏ ਸੀ। ਇਹ ਵਾਲੀ ਵੱਛੀ ਨੂੰ ਤਿੰਨ ਕੁ ਟਿਕਸ ਲੱਗੇ ਸੀ, ਜਿਹਦੇ ਕਰਕੇ ਮੈਂ ਸਾਰੀਆਂ ਵੱਛੀਆਂ ਜਿਹੜੀਆਂ ਵਾ ਆਪਣੀਆਂ ਛੋਟੀਆਂ ਇੱਧਰ ਵਾਲੀਆਂ ਵੀ ਸਭ ਨੂੰ ਇਹ ਜਿਹੜੇ ਆ ਸਪਰੇਅ ਕੀਤੀ ਆ ਤਾਂ ਕਿ ਵੱਡੇ ਸ਼ੈੱਡ 'ਚ ਜਾ ਕੇ ਇਹਨਾਂ ਤੋਂ ਦੂਸਰੇ ਸਾਡੀਆਂ ਗਾਵਾਂ ਨੂੰ ਜਿਹੜੇ ਚਿੱਚੜ ਆ ਉਹ ਨਾ ਆ ਜਾਣ। ਇਸ ਲਈ ਇਹ ਸਪਰੇਅ ਜਿਹੜੀ ਕਰਤੀ ਆ। ਤੇ ਨਾਲ ਹੀ ਮੈਂ ਫਾਰਮ ਦੀਆਂ ਕੱਚੀਆਂ ਥਾਵਾਂ ਤੇ ਵੀ ਇਹ ਸਪਰੇਅ ਕਰਵਾਤੀ, ਸੱਤਰ ਸੱਤਰ ਐਮ ਐਲ ਇਹ ਟਿਕ ਟਿਕ ਦਵਾਈ ਪਾ ਕੇ, ਤਾਂ ਕਿ ਜਿਹੜਾ ਫਾਰਮ ਆ ਉਹਦੇ 'ਚ ਚਿੱਚੜ ਪਿੱਸੂ ਵਗੈਰਾ ਨਾ ਰਹਿਣ। ਇੱਧਰ ਗਾਈਆਂ ਸਾਰੀਆਂ ਕਰ ਰਹੀਆਂ ਨੇ ਆਰਾਮ। ਕਿੰਨੀਆਂ ਵੱਛੀਆਂ ਚਲੇ ਗਈਆਂ?
ਅੱਛਾ, ਬਾਕੀ ਵੀ ਲੈ ਆਓ ਸਭੀ। ਔਰ ਸਾਰੀਆਂ ਗਾਵਾਂ ਜਿਹੜੀਆਂ ਰੈਸਟ ਕਰ ਰਹੀਆਂ ਨੇ। ਬਾਰਿਸ਼ ਹੋਈ ਸੀ ਸਵੇਰੇ, ਮੌਸਮ ਹੋ ਗਿਆ ਠੰਡਾ ਤੇ ਝੋਨੇ ਵੀ ਬੂਟਾ ਜਿਹੜਾ ਨੇ ਫੜ ਲਿਆ। ਹੁਣ ਵਧੀਆ ਫਸਲਾਂ ਖੇਤਾਂ 'ਚ ਹਰਿਆਲੀ ਜਿਹੜੀ ਸ਼ੁਰੂ ਹੋ ਗਈ ਆ। ਹੁਣ ਠੰਡੀ ਹਵਾ ਆ ਰਹੀ ਆ। ਇਹ ਸ਼ੈੱਡ 'ਚ ਬਹੁਤ ਹੀ ਠੰਡੀ ਹਵਾ ਆਉਂਦੀ ਆ ਤੇ ਇੱਥੋਂ ਵਾਲੀਆਂ ਜਿਹੜੀਆਂ ਗਾਵਾਂ ਨੇ ਬਹੁਤ ਹੀ ਕੰਫਰਟੇਬਲ ਰਹਿੰਦੀਆਂ ਨੇ। ਤੇ ਇਸ ਵਾਰ ਜਿੰਨੀਆਂ ਵੀ ਸਾਡੀਆਂ ਇੱਥੇ ਹੀਫਰਾਂ ਸੀਗੀਆਂ, ਬਹੁਤ ਹੀ ਕੰਫਰਟੇਬਲ ਰਹੀਆਂ ਤੇ ਫਸਟ ਫਸਟ ਸਟ੍ਰਾਅ ਤੇ ਹੀ ਉਹਨਾਂ ਨੇ ਜਿਹੜੇ ਬੱਚੇ ਆ ਉਹ ਪਕੜੇ, ਕਿਉਂਕਿ ਇਹ ਸ਼ੈੱਡ ਸਾਡਾ ਬਹੁਤ ਹੀ ਜ਼ਿਆਦਾ ਕੰਫਰਟੇਬਲ ਆ ਔਰ ਬਹੁਤ ਹੀ ਹਵਾ ਆਉਂਦੀ ਹੈ ਇੱਥੇ। ਆ ਤੁਸੀਂ ਵੇਖ ਸਕਦੇ ਹੋ ਕਿੰਨੀ ਹਵਾ ਆ ਰਹੀ ਹੈ। ਇੱਧਰਲੀ ਸਾਈਡ ਤੇ ਕੋਈ ਪੱਖਾ ਨਹੀਂ ਆ, ਫਿਰ ਵੀ ਕਿੰਨੀ ਹਵਾ ਜਿਹੜੀ ਆ ਉਹ ਆ ਰਹੀ ਆ। ਉਹਦੀ ਵਜ੍ਹਾ ਇਹ ਆ ਕਿ ਇਹ ਜ਼ਮੀਨ ਨਾਲੋਂ ਛੇ ਫੁੱਟ ਉਚਾਈ ਤੇ ਬਣਿਆ ਹੋਇਆ ਸਾਡਾ ਸ਼ੈੱਡ। ਭਰਤੀ ਜਿਹੜੀ ਆ ਅਸੀਂ ਛੇ ਫੁੱਟ ਪਾਈ ਸੀ ਤਾਂ ਕਿ ਜਿਹੜੀ ਹਵਾ ਵਾ ਉਹ ਵਧੀਆ ਉਹਦਾ ਫਲੋ ਹੁੰਦਾ ਰਵੇ ਸ਼ੈੱਡ ਦੇ ਅੰਦਰ। ਤੇ ਇਹ ਸ਼ੈੱਡ ਦੀ ਉਚਾਈ ਵੀ ਮੇਰੇ ਖਿਆਲ ਨਾਲ ਬੱਤੀ ਤੋਂ ਪੈਂਤੀ ਫੀਟ ਦੇ ਕਰੀਬ ਕਰੀਬ ਆ। ਪੂਰੀ ਰੀਝਾਂ ਦੇ ਨਾਲ ਜਿਹੜੇ ਸ਼ੈੱਡ ਅਸੀਂ ਤਿਆਰ ਕੀਤੇ ਸੀਗੇ, ਆਪਣੀ ਹੀ ਸਾਰੇ ਫਾਰਮੂਲੇਸ਼ਨ ਨਾਲ, ਆਪਣੀ ਹੀ ਸਾਰੀ ਜਿਹੜੀ ਆ ਆਈਡੀਆ ਲਾ ਕੇ ਕਿ ਕਿਵੇਂ ਕਿਸ ਤਰ੍ਹਾਂ ਨਾਲ ਅਸੀਂ ਆਪਣਾ ਜਿਹੜਾ ਸ਼ੈੱਡ ਵਧੀਆ ਤਿਆਰ ਕਰੀਏ ਕਿ ਸਾਡੀਆਂ ਗਾਵਾਂ ਹੀਫਰਾਂ ਜਿਹੜੀਆਂ ਵਾ ਉਹ ਕੰਫਰਟੇਬਲ ਰਹਿਣ। ਤੇ ਇੱਕ ਹੀ ਗੇਟ ਜਿਹੜਾ ਵਾ ਉਹ ਸਾਡਾ ਪੈਨ ਤੇ ਰੇਲਿੰਗ ਗੇਟ ਇੱਕ ਹੀ ਹੋਵੇ ਤੇ ਦੋ ਦੋ ਗੇਟਾਂ ਦੀ ਸਾਨੂੰ ਜ਼ਰੂਰਤ ਨਾ ਪਵੇ। ਸੋ ਇਹ ਸਾਡੀਆਂ ਸਾਰੀਆਂ ਹੀਫਰਾਂ ਨੇ ਇਸ ਸਾਲ ਦੀਆਂ, ਪੂਰੀਆਂ ਮਸਤੀ ਕਰ ਰਹੀਆਂ ਨੇ, ਕਿਉਂਕਿ ਉਧਰੋਂ ਵੀ ਸਾਡੇ ਜਿਹੜੇ ਕਾਫ ਅੱਜ ਪੰਜ ਆ ਚੁੱਕੇ ਨੇ। ਇੱਕ ਸਾਡਾ ਬੁੱਲ ਬਣਨਾ ਆ, ਇੱਕ ਉਹਨਾਂ ਵਿੱਚ ਵੱਛਾ ਆ ਜਿਹਨੂੰ ਅਸੀਂ ਬੁੱਲ ਬਣਾਉਣਾ ਆ ਫਾਰਮ ਤੇ। ਤੇ ਇਹ ਜਰਸੀ ਉਧਰੋਂ ਆਈ ਆ, ਬਹੁਤ ਮਸਤੀ ਕਰ ਰਹੀ ਆ ਔਰ ਮੁਆਇਨਾ ਵੀ ਕਰ ਰਹੀ ਆ। ਸੋ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਆ ਕਿ ਇਹਨਾਂ ਦਿਨਾਂ ਵਿੱਚ ਜਿਹੜੇ ਆ ਪਿੱਸੂ ਬਹੁਤ ਆਉਂਦੇ ਨੇ ਤੇ ਬਹੁਤ ਜ਼ਿਆਦਾ ਜਿਹੜੇ ਸਾਡੇ ਪਿੰਡ ਦੇ ਲੋਕ ਵੀ ਸਾਨੂੰ ਪੁੱਛਣ ਆਉਂਦੇ ਨੇ ਕਿ ਚਿੱਚੜ ਪੈ ਗਏ ਨੇ ਤੇ ਟੀਕਾ ਦੱਸੋ, ਦਵਾਈ ਦੱਸੋ, ਅਸੀਂ ਉਹਨਾਂ ਨੂੰ ਕੀ ਮਲੀਏ, ਕਿਹੜੀ ਦਵਾਈ ਮਲੀਏ ਤੇ ਕਿਹੜਾ ਟੀਕਾ ਲਾਈਏ ਤਾਂ ਕਿ ਉਹਨਾਂ ਦੇ ਜਿਹੜੇ ਪਿੱਸੂ ਆ, ਚਿੱਚੜ ਆ, ਉਹ ਖਤਮ ਹੋ ਜਾਣ। ਕਿਉਂਕਿ ਇਹਨਾਂ ਦਿਨਾਂ ਵਿੱਚ ਇਹ ਪ੍ਰੋਬਲਮ ਜਿਹੜੀ ਬਹੁਤ ਆਉਂਦੀ ਆ, ਖਾਸ ਕਰਕੇ ਚਿੱਚੜਾਂ ਦੀ, ਪਿੱਸੂਆਂ ਦੀ ਤੇ ਪੇਟ ਦੇ ਅੰਦਰ ਪਸ਼ੂਆਂ ਦੇ ਕੀੜਿਆਂ ਦੀ। ਸੋ ਡੀਵਾਰਮਿੰਗ ਅਸੀਂ ਰਿਫੋਵਿਨ ਗੋਲੀ ਨਾਲ ਕਰਦੇ ਆ ਤੇ weight ਦੇ ਹਿਸਾਬ ਨਾਲ ਕਰੀਦੀ ਆ ਤਾਂ ਕਿ ਅੰਡਰ ਡੋਜ਼ ਜਿਹੜੀ ਆ ਗਾਂ ਦੇ ਡੀਵਾਰਮਿੰਗ ਨਾ ਰਹੇ। ਜਿੰਨਾ weight ਹੋਵੇਗਾ ਉਸੇ ਹਿਸਾਬ ਨਾਲ ਡੀਵਾਰਮਿੰਗ ਕਰਦੇ ਆ ਅਸੀਂ।
ਤੇ ਡੀਵਾਰਮਿੰਗ ਜਿਹੜੀ ਆ ਇਹਨਾਂ ਦੀ ਟਾਈਮ ਟੂ ਟਾਈਮ ਹੋ ਚੁੱਕੀ ਆ। ਇਹਨਾਂ ਦਿਨਾਂ ਵਿੱਚ ਡੀਵਾਰਮਿੰਗ ਵੀ ਬਹੁਤ ਜ਼ਰੂਰੀ ਆ, ਟਿਕਸ ਵੈਕਸੀਨ ਵੀ ਬਹੁਤ ਜ਼ਰੂਰੀ ਆ, ਆਈਵਰਮੈਕਟਿਨ ਪਲੱਸ ਨਾਲ ਦੀ ਨਾਲ ਜਿਹੜੀ ਆ ਇਹ ਟਿਕ ਟਿਕ ਜਿਹੜੀ ਦਵਾਈ ਆ, ਇਹਦੀ ਸਪਰੇਅ ਵੀ ਫਾਰਮ ਦੇ ਅੰਦਰ ਤੇ ਜਿੰਨਾ ਪਸ਼ੂਆਂ ਨੂੰ ਚਿੱਚੜ ਵਗੈਰਾ ਲੱਗੇ ਹੋਏ ਨੇ, ਉਹਨਾਂ ਨੂੰ ਬਹੁਤ ਜ਼ਰੂਰੀ ਆ, ਤਾਂ ਕਿ ਤੁਹਾਡੇ ਪਸ਼ੂਆਂ ਦੀ ਸਿਹਤ ਵਧੀਆ ਰਹੇ, ਉਹਨਾਂ ਨੂੰ ਬਲੱਡ ਦੀ ਕਮੀ ਨਾ ਆਏ, ਕਿਉਂਕਿ ਜਿਹੜੇ ਪਿੱਸੂ ਹੁੰਦੇ ਨੇ ਇਹ ਪਸ਼ੂਆਂ ਦਾ ਖੂਨ ਪੀਂਦੇ ਨੇ ਤੇ ਖੂਨ ਦੇ ਉੱਤੋਂ ਬਹੁਤ ਸਾਰੀਆਂ ਪਰਜੀਵੀ ਬਿਮਾਰੀਆਂ ਜਿਹੜੀਆਂ ਵਾ ਸਾਡੇ ਪਸ਼ੂਆਂ ਨੂੰ ਆ ਜਾਂਦੀਆਂ ਨੇ। ਸੋ ਧੰਨਵਾਦ ਜੀ ਇਹ ਵੀਡੀਓ ਵੇਖਣ ਵਾਸਤੇ, ਤੇ ਇਹੋ ਜਿਹੀਆਂ ਡੇਰੀ ਫਾਰਮ ਨਾਲ ਹੋਰ ਰਿਲੇਟਡ ਵੀਡੀਓ ਦੇਖਣੀਆਂ ਦੇਖਣ ਵਾਸਤੇ ਮੇਰੇ ਚੈਨਲ ਨੂੰ ਕਰੋ subscribe, like and share. Thank you.